ਦਲਬੀਰ ਸਿੰਘ ਜੀ, ਨੈਸ਼ਨਲ ਹਾਈਵੇ ਤੁਸੀਂ ਇੱਕ ਝੌਂਪੜੀ ਪਾ ਕੇ ਬੈਠੇ ਜੇ, ਕੀ ਗੱਲਬਾਤ ਹੋਈ? ਮੇਨ ਤੇ ਕਿਉਂ ਬੈਠੇ ਆਪਾਂ?
ਸਾਡਾ ਸਭ ਥਾਂ ਨਹੀਂ, ਸਾਨੂੰ ਕਣਕ ਨਹੀਂ ਮਿਲਦੀ, ਕੁਛ ਨਹੀਂ ਮਿਲਦਾ, ਖਾਲੀ ਬਿਲਕੁਲ।
ਚੰਨੀ ਸਰਕਾਰ ਤੇ ਕਹਿ ਰਹੀ ਲਗਾਤਾਰ ਗਰੀਬਾਂ ਨੂੰ ਪੰਜ ਪੰਜ ਮਰਲੇ ਪਲਾਟ ਪਿੰਡਾਂ 'ਚ ਦਿੱਤੇ ਜਾ ਰਹੇ, ਹਰ ਇੱਕ ਸਹੂਲਤਾਂ ਦਿੱਤੀਆਂ ਜਾ ਰਹੀਆਂ ਵਾ।
ਸਾਡੇ ਵਰਗੇ ਗਰੀਬਾਂ ਨੂੰ ਵੀ ਦੇ ਦੇਣ ਹੈਂ। ਅਸੀਂ ਜਿੰਨਾ ਚਿਰ ਜੀਂਦੇ ਅਸੀਂ ਵੀ ਸਮਝੇ ਚਾਰ ਦਿਹਾੜੇ ਸੁੱਖ ਦੇ ਲੈ ਲਈਏ।
ਕੱਲ੍ਹ News ਦੇਖੀ ਤਾਂ ਫਿਰ ਅਸੀਂ ਸਾਰੇ ਮੁੰਡਿਆਂ ਨੇ ਵਿਚਾਰ ਬਣਾਇਆ ਕਿ ਕਿਉਂ ਨਾ ਆਪਾਂ ਸੇਵਾ ਜਿਹੜੀ ਨਿਭਾਈ ਜਾਵੇ। ਕਿ ਚੰਨੀ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ, ਸਾਨੂੰ ਲੱਗ ਰਿਹਾ ਕਿ ਬਹੁਤ ਵਧੀਆ ਕੰਮ ਕਰ ਰਹੇ, ਸਾਨੂੰ ਕੀ ਹਰ ਇੱਕ ਨੂੰ ਲੱਗ ਰਿਹਾ ਵਰਗ ਨੂੰ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਜੇ, ਤੁਸੀਂ ਨਿਚਲੇ ਬੰਦੇ ਦਾ ਵੀ ਸੋਚ ਰਹੇ ਜੇ, ਸਾਰਿਆਂ ਦਾ ਸੋਚ ਰਹੇ ਨੇ, ਪਰ ਇਹਨਾਂ ਦਾ ਪਹਿਲਾਂ ਜ਼ਰੂਰ ਸੋਚੋ। ਬਜ਼ੁਰਗ ਦੀ ਅੱਖਾਂ 'ਚ ਅੱਥਰੂ ਇਸ ਕਰਕੇ ਆ ਕਿ ਉਹ ਇੱਕ ਹੱਕ ਸੱਚ ਦੀ ਕਮਾਈ ਕਰਕੇ ਖਾਣ ਵਾਲਾ ਬੰਦਾ ਸੀ, ਜਿਹਦੀ ਲੱਤ ਟੁੱਟਣ ਕਰਕੇ, ਜਿਸਦੇ ਪਰਿਵਾਰ ਕਰਕੇ ਉਹ ਦੇਖ ਰਿਹਾ ਕਿ ਮੈਨੂੰ ਲੋਕ ਸਮਾਨ ਦੇਣ ਆ ਰਹੇ ਆ, ਉਹ ਇਸ ਚੀਜ਼ ਤੋਂ ਟੁੱਟ ਰਿਹਾ ਵਾ। ਅਸੀਂ ਮਾਤਾ ਜੀ ਪੂਰੀ ਕੋਸ਼ਿਸ਼ ਕਰਾਂਗੇ, ਵੇਖੋ ਕਿ ਜਿੱਥੋਂ ਤੱਕ ਸਾਡਾ ਜ਼ੋਰ ਹੋਏਗਾ ਨਾ, ਜਿੰਨੇ ਤੱਕ ਸਾਡੀ ਹਿੰਮਤ ਆ, ਸਾਡੇ ਕੋਲ ਜੋ ਕੁਝ ਗੁੰਜਾਇਸ਼ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਸਾਡੀ ਅਸੀਂ ਲੀਡਰ ਤੇ ਹੈਗੇ ਨਹੀਂ ਕਿ ਅਸੀਂ ਲਾਰਾ ਲਾ ਕੇ ਜਾਈਏ।
ਤਰਨਤਾਰਨ ਤੋਂ ਗੱਲ ਕਰਨੇ ਆ, ਕੁਝ ਦਿਨ ਪਹਿਲਾਂ ਇੱਕ ਸਟੋਰੀ Punjabi Lok Channel ਨੇ ਪਬਲਿਸ਼ ਕੀਤੀ ਸੀ ਕਿ ਨੈਸ਼ਨਲ ਚਿੰਜਾ ਹਾਈਵੇ ਤੇ ਇੱਕ ਬਜ਼ੁਰਗ ਜੋੜਾ ਜੋ ਕਿ ਆਪਣਾ ਅਹ, ਝੁੱਗੀ ਇੱਕ ਝੌਂਪੜੀ ਪਾ ਕੇ ਰਹਿ ਰਹੇ ਸੀ, ਜੋ ਕਿ ਗੱਲ ਕਰ ਲਾਂਗੇ ਸਮੇਂ ਦੀ, ਸਮੇਂ ਦੇ ਵਿੱਚ ਬਹੁਤ ਹੀ ਅ, ਸਰਦੀ ਦਾ ਮੌਸਮ ਚੱਲ ਰਿਹਾ, ਧੁੰਦ ਕਾਫੀ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਜਿਹਦੇ ਕਰਕੇ ਬਜ਼ੁਰਗ ਜੋੜਾ ਵੀ ਇਸ ਵਕਤ ਨੈਸ਼ਨਲ ਹਾਈਵੇ ਚਿੰਜਾ ਤੇ ਖਲੋਤਾ ਹੋਇਆ ਵਾ। ਲੋਕ ਲਗਾਤਾਰ Punjabi Lok Channel ਅਪੀਲ ਕੀਤੀ ਲੋਕਾਂ ਨੂੰ ਤਾਂ ਕਿ ਕੋਈ ਵੀ ਸਮਾਜ ਸੇਵੀ ਹੋਵੇ ਤਾਂ ਇਹਨਾਂ ਲੋਕਾਂ ਦੀ ਸਹਾਇਤਾ ਲਈ ਅੱਗੇ ਆਉਣ। ਅੱਜ ਗੱਲ ਕਰ ਲੈਂਦੇ ਹਾਂ ਕੁਝ ਨੌਜਵਾਨ ਜੋ ਕਿ ਪਿੰਡ ਝਬਾਲ ਤੋਂ ਕਸਬਾ ਚੱਲ ਕੇ ਆਏ ਨੇ ਤਰਨਤਾਰਨ ਵਿੱਚ, ਬਜ਼ੁਰਗ ਮੈਂ ਉਹ ਜੋੜਾ ਵਾ, ਉਹਨਾਂ ਦੀ ਸਹਾਇਤਾ ਲਈ ਪਹੁੰਚੇ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਂ ਉਹਨਾਂ ਦਾ ਭਾਜੀ, ਕਿੱਥੋਂ ਪਹੁੰਚੇ ਤੇ ਕਿਵੇਂ ਉਹਨਾਂ ਪਤਾ ਲੱਗਾ ਕਿ ਇਹ ਗੱਲ ਸੀ ਭਾਜੀ?
ਸਾਡੇ ਹੀ ਆ ਉਹ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਭਾਈ ਤੁਹਾਡਾ?
ਮੇਰਾ ਬੰਟੀ ਸ਼ਰਮਾ ਨਾਮ ਹੈ। ਅਸੀਂ ਸਾਡਾ ਐਨ ਜੀ ਓ ਆ ਦਾ ਸਟਾਰ ਰੋਇਲ ਕਲੱਬ ਝਬਾਲ ਤੋਂ।
ਤੇ ਕੱਲ੍ਹ ਅਸੀਂ ਤੁਹਾਡੇ ਚੈਨਲ ਪਰ ਦੀ ਦੇਖੀ ਸੀ, News ਦੇਖੀ ਸੀ ਇਹਨਾਂ ਦੀ। ਖੈਰ ਲੰਘਦੇ ਤਾਂ ਹੈ, ਪਰ ਕਦੀ ਪਤਾ ਨਹੀਂ ਕਿਉਂ ਨਹੀਂ, ਕੁਦਰਤੀ ਤੌਰ 'ਤੇ ਕਿਉਂ ਨਹੀਂ ਧਿਆਨ ਕਦੀ ਪਿਆ। ਕੱਲ੍ਹ News ਦੇਖੀ ਤਾਂ ਫਿਰ ਅਸੀਂ ਸਾਰੇ ਮੁੰਡਿਆਂ ਨੇ ਵਿਚਾਰ ਬਣਾਇਆ ਕਿ ਕਿਉਂ ਨਾ ਆਪਾਂ ਸੇਵਾ ਜਿਹੜੀ ਨਿਭਾਈ ਜਾਵੇ। ਅੱਗੇ ਵੀ ਖੈਰ ਚਲੋ ਕਰਦੇ ਹੀ ਹਾਂ। ਇਹ ਸਾਡਾ ਮੰਨ ਲਓ ਕਿ ਇੱਕ ਰੱਬ ਵੱਲੋਂ ਹੀ ਅਸੀਂ ਵੀਡੀਓ ਵੇਖਣੀ ਸੀ, ਸਾਡੀ ਖਿੱਚ ਹੋਣੀ ਸੀ, ਅਸੀਂ ਇੱਥੇ ਆਉਣਾ ਸੀ। ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ, ਚਲੋ ਸਾਡੇ ਮਾਵਾਂ ਬਰਾਬਰ ਆ, ਅਸੀਂ ਆਪਣਾ ਜਿੰਨਾ ਜੋ ਵੀ ਯੋਗਦਾਨ ਸਹੀ ਕਰ ਸਕਦੇ ਹਾਂ, ਅਸੀਂ ਹਰ ਵਾਰੀ ਇਹਨਾਂ ਨਾਲ ਕਰਨ ਨੂੰ ਇਹਨਾਂ ਨਾਲ ਸਹਿਮਤ ਆ। ਪਰ ਇੱਕ ਚੀਜ਼ ਦਾ ਬੜਾ ਦੁੱਖ ਹੁੰਦਾ, ਦੁੱਖ ਇਹ ਆ ਕਿ ਮੈਂ ਅਸੀਂ ਕਿਸੇ ਨੂੰ ਬਲੋ ਇਹ ਨਹੀਂ ਕਹਿੰਦੇ ਕਿਸੇ ਨੂੰ ਕਿਸੇ ਨੂੰ ਕਿ ਇਹ ਗਲਤ ਆ ਜਾਂ ਸਹੀ ਆ। ਅਸੀਂ ਇੱਕ ਚੀਜ਼ ਕਹਿਣਾ ਚਾਹੁੰਦੇ ਹਾਂ, ਉਹ ਇਹ ਕਹਿਣਾ ਚਾਹੁੰਦੇ ਹਾਂ ਖਾਸ ਕਰਕੇ ਜੋ ਇਸ ਵਕਤ ਮੌਜੂਦਾ ਸਰਕਾਰ ਕਾਂਗਰਸ ਆ, ਸੀ ਐਮ ਆਪਣੇ ਚੰਨੀ ਸਾਹਿਬ, ਕਿ ਚੰਨੀ ਸਾਹਿਬ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ, ਸਾਨੂੰ ਲੱਗ ਰਿਹਾ ਕਿ ਬਹੁਤ ਵਧੀਆ ਕੰਮ ਕਰ ਰਹੇ, ਸਾਨੂੰ ਕੀ ਹਰ ਇੱਕ ਨੂੰ ਲੱਗ ਲਿਆ ਵਰਗ ਨੂੰ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਜੇ, ਤੁਸੀਂ ਨਿਚਲੇ ਬੰਦੇ ਦਾ ਵੀ ਸੋਚ ਰਹੇ ਜੇ, ਸਾਰਿਆਂ ਦਾ ਸੋਚ ਰਹੇ ਨੇ, ਪਰ ਇਹਨਾਂ ਦਾ ਪਹਿਲਾਂ ਜ਼ਰੂਰ ਸੋਚੋ। ਇੱਕ ਵਾਰੀ ਗਰਾਊਂਡ ਲੈਵਲ 'ਤੇ ਆ ਕੇ ਨਾ ਸਾਨੂੰ ਇਹ ਇੱਕ ਵਾਰੀ ਮੌਕਾ ਦਿਓ, ਗਰਾਊਂਡ ਲੈਵਲ 'ਤੇ ਤੁਹਾਨੂੰ ਦਿਖਾਈਏ ਕਿ ਸੱਚਾਈ ਹੈ ਕੀ ਆ। ਸਿਰਫ ਇਹ ਨਹੀਂ ਆ ਕਿ ਇਕੱਲਾ ਤਰਨਤਾਰਨ ਜ਼ਿਲ੍ਹੇ ਦੀ, ਤੁਹਾਡੇ ਹੋਰ ਜ਼ਿਲ੍ਹੇ, ਅੰਮ੍ਰਿਤਸਰ ਜ਼ਿਲ੍ਹਾ, ਜੋ ਜਿੰਨੇ ਵੀ ਜ਼ਿਲ੍ਹੇ ਆ ਨਾ ਪੰਜਾਬ ਦੇ, ਸਾਰਿਆਂ ਦੀ ਗਰਾਊਂਡ ਲੈਵਲ 'ਤੇ ਦੇਖੋ ਆ ਕੇ ਕਿ ਕਿੱਥੇ ਇੱਥੇ ਇਹਨਾਂ ਵਰਗੇ ਪਰਿਵਾਰ ਕਿੰਨੇ ਪਰਿਵਾਰ ਬੈਠੇ ਨੇ। ਤੇ ਚਲੋ ਸਾਡੀ ਤਾਂ ਇੰਨੀ ਔਕਾਤ ਨਹੀਂ ਹੈਗੀ, ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਸਾਡੇ ਵਰਗੇ ਹੋਰ ਬੜਾ ਸੇਵ ਸੇਵਾਦਾਰ ਹੈਗੇ ਜਿਹੜੇ ਕਰ ਰਹੇ ਆ। ਪਰ ਮੈਂ ਹੋਰ ਪਿੰਡ ਵਾਲਿਆਂ ਨੂੰ ਕਹਿੰਦਾ ਵਾਂ ਕਿ ਆਪਾਂ ਵੀਰੋ ਆਪਾਂ ਆਪਣਾ ਪਿੰਡ ਹੀ ਸਾਂਭੀਏ, ਆਪਾਂ ਆਪਣਾ ਜ਼ਿਲ੍ਹਾ ਹੀ ਸਾਂਭੀਏ, ਆਪਾਂ ਬਾਹਰ ਨਾ ਜਾਈਏ ਕਿ ਆਪਾਂ ਇਹਨੂੰ ਰਾਸ਼ਨ ਦੇ ਦਈਏ, ਇਹਨੂੰ ਦੇ ਦਈਏ, ਆਪਾਂ ਆਪਾਂ ਆਪਣਾ ਪਿੰਡ ਹੀ ਸਾਂਭੀਏ। ਕਿਉਂਕਿ ਇਹ ਇੱਕ ਬਹੁਤ ਜ਼ਿਆਦਾ ਹੁਣ ਮੈਂ ਕਹਿ ਦੱਸ ਨਹੀਂ ਸਕਦਾ ਕਿ ਹਰ ਕੋਈ ਬੰਦਾ ਆਪਣੇ ਆਪ 'ਤੇ ਲੈ ਕੇ ਦੇਖੇ ਕਿ ਜਦੋਂ ਇਸ ਹਾਲਾਤ 'ਚ ਰਹਿਣਾ ਪਵੇ ਤਾਂ ਕੀ ਬਣੇ।
ਬੰਟੀ, ਤੁਸੀਂ ਆਏ ਜੇ ਇਹਨਾਂ ਕੋਈ ਪਰਿਵਾਰ ਕੋਲ ਪਹੁੰਚੇ ਜੇ ਅੱਜ ਇਹਨਾਂ ਸਹਾਇਤਾ ਲਈ ਪਹੁੰਚੇ, ਕੀ ਹਾਲਾਤ ਵੇਖੇ ਤੁਸੀਂ? ਮਤਲਬ ਕਿ ਬਜ਼ੁਰਗ ਜੋੜੇ ਵੀ ਬੈੱਡ ਤੇ ਪਏ ਆ, ਠੀਕ ਨਹੀਂ ਹੈਗੇ ਨੇ, ਮਾਵਾਂ ਤੁਸੀਂ ਵੇਖ ਲਈ ਆ, ਕੀ ਹਾਲਾਤ ਕੀ ਤੁਹਾਨੂੰ ਲੱਗੇ, ਮਤਲਬ ਕਿਹੋ ਜਿਹਾ?
ਮੈਂ ਤਾਂ ਅੱਗੇ ਤੁਹਾਨੂੰ ਦੱਸ ਰਿਹਾ ਵਾਂ ਕਿ ਸਿਰਫ ਸਾਨੂੰ ਕੁਦਰਤੀ ਜੋ ਮੇਰੇ ਮੇਰਾ ਵਾ ਕਿ ਮੈਂ ਸਿਰਫ ਅੱਖਾਂ 'ਚ ਅੱਥਰੂ ਹੀ ਨਹੀਂ ਦਿਖਾ ਸਕਦਾ ਲੋਕਾਂ ਵਾਂਗੂ, ਪਰ ਗੱਲ ਇਹ ਆ ਕਿ ਜਿਹੜਾ ਦਰਦ ਫੁੱਟਦਾ ਵਾ ਉਹ ਦਿਲੋਂ ਫੁੱਟਦਾ ਜੀ। ਮੈਂ ਫਿਰ ਵੀ ਗੁਜ਼ਾਰਿਸ਼ ਕਰੂੰਗਾ ਇੱਥੋਂ ਦੇ ਮੌਜੂਦਾ ਹਲਕਾ ਵਿਧਾਇਕ ਨਾਲ, ਡੀ ਸੀ ਸਾਹਿਬ ਨਾਲ, ਅਸੀਂ ਜਿੰਨੇ ਜੋਗੇ ਹੈਗੇ ਹਾਂ, ਸਾਡਾ ਜਿੰਨਾ ਕੁ ਸਾਨੂੰ ਰੱਬ ਨੇ ਸ਼ਕਤੀ ਬਖਸ਼ੀ ਆ, ਅਸੀਂ ਵੀ ਓਨਾ ਕੁ ਯੋਗਦਾਨ ਪਾਵਾਂਗੇ, ਪਰ ਥੋੜ੍ਹਾ ਜਿਹਾ ਯੋਗਦਾਨ ਤੁਸੀਂ ਵੀ ਪਾਓ, ਕਿਉਂਕਿ ਜ਼ਰੂਰੀ ਆ ਇਹਨਾਂ ਬੰਦਿਆਂ ਦਾ ਸਾਥ ਦੇਣਾ ਬਹੁਤ ਜ਼ਰੂਰੀ ਆ। ਜੇਕਰ ਆਪਾਂ ਸਾਥ ਨਾ ਦੇ ਸਕੇ ਤਾਂ ਆਪਾਂ ਫਿਰ ਕਿਸ ਤਰ੍ਹਾਂ ਅੱਜ ਦੇ ਆ ਕੇ ਕਹਿ ਸਕਦੇ ਹਾਂ। ਵੇਖੋ ਜੀ, ਮੁੱਦੇ ਕੀ ਆ, ਸਿਰਫ ਸਾਨੂੰ ਇਲੈਕਸ਼ਨ ਦਾ ਦੌਰ ਚੱਲਦਾ ਪਿਆ, ਕੀ ਕਰਦੇ ਪਏ ਆ ਇਹ ਜੀ, ਸੌ ਕੋਈ ਕਹਿ ਰਿਹਾ ਅਸੀਂ ਹਜ਼ਾਰ ਰੁਪਈਆ ਦੇਵਾਂਗੇ, ਕੋਈ ਸਰਕਾਰ ਕਹਿ ਰਹੀ ਹੈ ਚਾਰ ਸੌ ਰੁਪਈਆ ਬਿਜਲੀ ਦੇਵਾਂਗੇ, ਕੋਈ ਕਹਿ ਰਹੀ ਹੈ ਜੀ ਅਸੀਂ ਆਹ ਕਰ ਦਾਂਗੇ, ਕੋਈ ਕਹਿ ਰਿਹਾ ਜੀ ਮੈਂ ਰੈਗੂਲਰ ਕਰ ਦੂੰਗਾ, ਕੋਈ ਨਵੀਆਂ ਪਾਲਿਸੀਆਂ ਲਿਆਵਾਂਗਾ। ਜਿੱਥੇ ਆਪਾਂ ਪੁਰਾਣੇ ਬੰਦੇ ਬੈਠੇ ਆਪਾਂ ਉਹਨਾਂ ਨੂੰ ਤਾਂ ਸਟੈਂਡ ਕਰ ਲਈਏ।
ਆਪਾਂ ਉਹ ਤੇ ਪਹਿਲਾਂ ਦੇਖ ਲਈਏ ਆ ਕੇ। ਮੈਂ ਤਾਂ ਇੱਕੋ ਗੱਲ ਸਾਰੀਆਂ ਪਾਰਟੀਆਂ ਨੂੰ ਕਹਿੰਦਾ ਵਾਂ, ਅੱਜ ਮੇਰੇ ਤੋਂ ਲਿਖਾ ਲਓ ਤੁਸੀਂ, ਸਾਰਿਆਂ ਨੇ ਰੱਬ ਨੂੰ ਜਾਨ ਦੇਣੀ ਆ। ਇੱਕ ਵਾਰੀ ਹਰ ਇੱਕ ਇਹੋ ਜਿਹੇ ਪਰਿਵਾਰ ਦੇ ਕੋਲ ਜਾ ਕੇ ਇਕੱਲਾ ਰੋਟੀ ਨਾ ਖਾਓ, ਉਹਨਾਂ ਦਾ ਕੰਮ ਕਰਕੇ ਵਿਖਾ ਦਿਓ ਇੱਕ ਦੋ ਦਿਨ ਦੇ ਵਿੱਚ, ਚਾਹੇ ਆਪਣੀ ਜੇਬ 'ਚੋਂ ਕਰਕੇ ਵਿਖਾ ਦਿਓ, ਤੇ ਤੁਹਾਨੂੰ ਰੱਬ ਆਪ ਜਿਤਾਊਗਾ, ਤੁਹਾਨੂੰ ਲੋਕਾਂ ਅੱਗੇ ਜਾਣ ਦੀ ਲੋੜ ਨਹੀਂ ਪੈਣੀ।
ਸਰ, ਵੋਟਾਂ ਆਈਆਂ ਵਾ, ਤੁਸੀਂ ਗੱਲ ਕਰਦੇ ਇਲੈਕਸ਼ਨ ਦੌਰ ਚੱਲ ਰਿਹਾ ਵਾ ਕਿ ਢਾਈ ਸਾਲ ਹੋ ਗਏ ਬਜ਼ੁਰਗ ਜੋੜਾ ਨੈਸ਼ਨਲ ਹਾਈਵੇ ਤੇ ਬੈਠਾ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਤਮਾਮ ਸਿਆਸੀ ਨੇਤਾਵਾਂ ਤੋਂ ਲੰਘੇ ਹੋਣ, ਕਿ ਨਿਗਾਹ ਨਹੀਂ ਪਈ ਹੋਗੀ ਤੱਕ?
ਮੈਂ Punjabi ਲੋਕ ਸੇਵਾ ਦਾ, Punjabi lok channel ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹੋ ਜਿਹਾ ਗਰੀਬ ਲੋਕਾਂ ਦਾ ਮੁੱਦਾ ਉਠਾਇਆ ਔਰ ਸਾਡੇ ਸਾਹਮਣੇ ਸੱਚਾਈ ਲਿਆਂਦੀ। ਸਾਨੂੰ ਵੀ ਨਹੀਂ ਪਤਾ ਸੀ, ਪਰ ਜਿਹੜਾ ਆ ਜੀਟੀ ਰੋਡ ਤਰਨਾ ਬਾਈਪਾਸ ਇੰਡੀਅਨ ਗੈਸ ਲਾਗੇ ਆ, ਰੋਜ਼ ਇੱਥੋਂ ਡੀ ਸਾਹਿਬ ਲੰਘਦੇ ਨੇ, ਸਾਡੇ ਹਲਕਾ ਵਿਧਾਇਕ ਲੰਘਦੇ ਨੇ, ਐਮ ਐਲ ਏ ਸਾਹਿਬ ਲੰਘਦੇ ਨੇ, ਸਾਰੇ ਹਰ ਹਰ ਲੀਡਰ ਇੱਥੋਂ ਲੰਘਦਾ, ਕਿ ਉਹਨਾਂ ਨੂੰ ਇਹ ਕੁਛ ਨਹੀਂ ਦਿਖਦਾ? ਅਸੀਂ ਪੰਜ ਮਰਲੇ ਦਾ ਪਲਾਟ ਕੱਟਤਾ, ਕਿੱਥੇ ਪਲਾਟ ਕੱਟਤਾ? ਇਹਨਾਂ ਲੋਕਾਂ ਦਾ ਕੀ ਕਰਨਾ? ਇਹਨਾਂ ਲੋਕਾਂ ਦਾ ਗਰੀਬੀ ਦਾ ਕੋਈ ਹੱਲ ਕਰੋ। ਅੰਦਰ ਦੇਖੋ ਖਾਣ ਨੂੰ ਗਏ, ਬਿਮਾਰ ਪਏ, ਦੋ ਬਿਮਾਰ ਪਏ ਆ ਔਰ ਇਹਨਾਂ ਕੋਲ ਕੁਛ ਨਰਕ ਵਾਲੀ ਜ਼ਿੰਦਗੀ ਜੀਂਦੇ ਆ। ਹਲਕਾ ਵਿਧਾਇਕ ਸਾਹਿਬ ਦਾ ਇੱਥੋਂ ਦੇ ਨੇ, ਬਿਲਕੁਲ ਇੱਥੋਂ ਦੇ, ਡੀਸੀ ਸਾਹਿਬ ਰੋਜ਼ ਲੰਘਦੇ ਨੇ, ਉਹ ਵੀ ਵੇਖਣ ਵੀ ਜੀਟੀ ਰੋਡ ਤੇ ਕੀ ਬਣਦਿਆ ਵਾ। ਕਿਸੇ ਨਾ ਕਿਸੇ ਲੋਕਾਂ ਦੀ ਬਾਤ ਪੁੱਛਣ, ਰਾਸ਼ਨ ਪਾਣੀ ਦੇਣ। ਬੜੇ ਵੱਡੇ ਐਲਾਨ ਕਰ ਦਿੱਤੇ ਆ, ਮੈਨੂੰ ਦੱਸੋ ਐਲਾਨਾਂ ਦਾ ਕੋਈ ਫਾਇਦਾ ਜੇ ਆਪਾਂ ਕਿਸੇ ਦੀ ਮਦਦ ਨਾ ਕਰ ਸਕੇ ਤੇ?
ਤੁਸੀਂ ਇਹ ਵੇਖੋ ਕਿ ਬਜ਼ੁਰਗ ਕੋਲ ਜਦੋਂ ਅਸੀਂ ਗਏ ਹਾਂ, ਬਜ਼ੁਰਗ ਦੇ ਅੱਖਾਂ 'ਚ ਅੱਥਰੂ ਕਿਉਂ ਆ? ਬਜ਼ੁਰਗ ਦੀ ਅੱਖਾਂ 'ਚ ਅੱਥਰੂ ਇਸ ਕਰਕੇ ਆ ਕਿ ਉਹ ਇੱਕ ਹੱਕ ਸੱਚ ਦੀ ਕਮਾਈ ਕਰਕੇ ਖਾਣ ਵਾਲਾ ਬੰਦਾ ਸੀ, ਜਿਹਦੀ ਲੱਤ ਟੁੱਟਣ ਕਰਕੇ, ਜਿਸ ਦੇ ਪਰਿਵਾਰ ਕਰਕੇ ਉਹ ਦੇਖ ਰਿਹਾ ਕਿ ਮੈਨੂੰ ਲੋਕ ਸਮਾਨ ਦੇਣ ਆ ਰਹੇ ਆ। ਉਹ ਇਸ ਚੀਜ਼ ਤੋਂ ਟੁੱਟ ਰਿਹਾ ਵਾ, ਉਹ ਇਸ ਚੀਜ਼ ਤੋਂ ਟੁੱਟ ਰਿਹਾ ਵਾ। ਹੁਣ ਇਲਾਜ ਜੇ ਕਹਿੰਦੇ ਹੋ ਤੇ ਇਲਾਜ ਦੇ ਪੱਖੋਂ ਇਹਨਾਂ ਦਾ ਕੀ ਗੱਲ ਕਰਾ ਨਹੀਂ ਸਕਦੀ ਸਰਕਾਰ ਇਹਨਾਂ ਨੂੰ ਤੋਰਨ ਤੇ? ਪੈਨਸ਼ਨ ਮਾਤਾ ਕਿੰਨੀ ਆਉਂਦੀ ਤੁਹਾਡੀ ਜੀ?
ਪੰਦਰਾਂ ਸੌ।
ਹਰ ਮਹੀਨੇ ਮਿਲਦੀ?
ਹਾਂਜੀ।
ਪੰਦਰਾਂ ਸੌ ਰੁਪਇਆ ਪੈਨਸ਼ਨ ਮਿਲਦੀ ਹੈ ਸਿਰਫ। ਕਿੰਨੇ ਜਣਿਆਂ ਨੂੰ ਮਿਲਦੀ ਜੀ? ਇੱਕ ਨੂੰ ਕਿ ਦੋ ਨੂੰ?
ਉਹ ਨਹੀਂ, ਦੋਵਾਂ ਨੂੰ।
ਦੋਵਾਂ ਨੂੰ ਮਿਲਦੀ। ਤਿੰਨ
ਚਾਹ ਪਾਣੀ ਦਾ ਸਰਦਾ ਹੀ, ਰੋਟੀ ਪਾਣੀ ਦਾ ਬਸ।
ਚਾਹ ਪਾਣੀ ਦਾ ਸਰਦਾ ਹੀ, ਰੋਟੀ ਪਾਣੀ ਦਾ। ਤਿੰਨ ਹਜ਼ਾਰ ਦੇ ਵਿੱਚ ਦੇਖੋ ਤੁਸੀਂ, ਮੈਨੂੰ ਛੱਡੋ, ਇਹਨਾਂ ਨੂੰ ਛੱਡੋ, ਇੱਕ ਜਿਹੜੇ ਸਾਡੇ ਸੀ ਐਮ ਸਾਹਿਬ ਨੂੰ ਮੈਂ ਇੰਨੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇੱਕ ਚੀਜ਼ ਦੱਸ ਦਿਓ ਸਾਨੂੰ ਕਿ ਤਿੰਨ ਹਜ਼ਾਰ ਨਾਲ ਇੱਕ ਪਰਿਵਾਰ ਗੁਜ਼ਾਰਾ ਕਰ ਲੇਗਾ ਜੀ? ਕਿਉਂਕਿ ਇਸ ਵਕਤ ਮੌਜੂਦਾ ਸਰਕਾਰ ਕਾਂਗਰਸ ਦੀ ਹੈ, ਸੀ ਐਮ ਸਾਹਿਬ ਚੰਨੀ ਜੇ। ਅਸੀਂ ਤਾਂ ਸਵਾਲ ਉਹਨਾਂ ਨੂੰ ਕਰਨੇ ਨੇ, ਅਸੀਂ ਦੂਸਰੀ ਪਾਰਟੀ ਨੂੰ ਨਹੀਂ ਕਰ ਸਕਦੇ। ਜਦੋਂ ਉਹ ਆਉਣਗੇ ਫਿਰ ਅਸੀਂ ਉਹਨਾਂ ਨੂੰ ਪੁੱਛਾਂਗੇ। ਪਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦੁਬਾਰਾ ਆਓ, ਪਰ ਪਹਿਲਾਂ ਗਰਾਊਂਡ ਲੈਵਲ 'ਤੇ ਇਹਨਾਂ ਲੋਕਾਂ ਦੀ ਇੱਕ ਵਾਰੀ ਬਾਂਹ ਆ ਕੇ ਫੜੋ, ਤਾਂ ਜੋ ਕਿ ਹਰ ਵਰਗ ਤੁਹਾਡੇ ਨਾਲ ਚੱਲੇ, ਹਰ ਵਰਗ ਤੁਹਾਡੇ ਨਾਲ ਚੱਲੇ। ਨਹੀਂ ਤੇ ਬਾਪੂ ਜੀ ਦੀ ਇੱਕ ਵਾਰੀ ਅੱਥਰੂ ਦਿਖਾ ਦਿਓ, ਸ਼ਾਇਦ ਚੰਨੀ ਸਾਹਿਬ ਤੱਕ ਪਹੁੰਚਣ ਤੇ ਸ਼ਾਇਦ ਥੋੜ੍ਹੀ ਬਹੁਤੀ ਇਹਨਾਂ ਦੀ ਹੈਲਪ ਕਰ ਸਕਣ। ਪਰ ਇਹਨਾਂ ਅੱਗੇ ਬੇਨਤੀ ਕਰੂੰਗਾ।
ਮਾਤਾ ਜੀ, ਤੁਹਾਡੇ ਕੋਲ ਪਹੁੰਚਿਆ ਜੀ ਤੁਹਾਡੇ ਬੱਚੇ ਤੁਹਾਡੀ ਸਹਾਇਤਾ ਲਈ ਕੋਈ?
ਨਹੀਂ, ਕੋਈ ਨਹੀਂ ਪਹੁੰਚਿਆ।
ਤੁਹਾਡੇ ਕੋਲ ਬੱਚੇ ਤੁਹਾਡੇ ਪਹੁੰਚੇ ਸਹਾਇਤਾ ਲਈ ਤੁਹਾਡੀ?
ਬਸ।
ਤੁਹਾਡੇ ਕੋਲ ਪਹੁੰਚੇ ਤੁਹਾਡੀ ਮਦਦ ਲਈ? ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ, ਇਹੋ ਬਣਾ ਦਿਓ ਜਗ੍ਹਾ ਹੀ, ਕੁਆਟਰ ਕੁਟਰ ਹੀ, ਬਸ ਇੰਨਾ ਹੀ ਬਹੁਤ ਆ।
ਬਣ ਜੂਗਾ ਵੀ ਬਣ ਜੂਗਾ ਸਾਰਾ ਕੁਝ ਤੁਹਾਡਾ ਹੌਲੀ ਹੌਲੀ।
ਅਸੀਂ ਮਾਤਾ ਜੀ ਪੂਰੀ ਕੋਸ਼ਿਸ਼ ਕਰਾਂਗੇ, ਵੇਖੋ ਕਿ ਜਿੱਥੋਂ ਤੱਕ ਸਾਡਾ ਜ਼ੋਰ ਹੋਏਗਾ ਨਾ, ਜਿੰਨੇ ਤੱਕ ਸਾਡੀ ਹਿੰਮਤ ਆ, ਸਾਡੇ ਕੋਲ ਜੋ ਕੁਝ ਗੁੰਜਾਇਸ਼ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਸਾਡੀ ਅਸੀਂ ਲੀਡਰ ਤੇ ਹੈਗੇ ਨਹੀਂ ਕਿ ਅਸੀਂ ਲਾਰਾ ਲਾ ਕੇ ਜਾਈਏ।
ਚੰਗਾ, ਸ਼ਾਬਾਸ਼, ਸ਼ਾਬਾਸ਼,
ਅਸੀਂ ਸਿਰਫ ਇਹ ਆ, ਅਸੀਂ ਵੀ ਹੱਕ ਸੱਚ ਦੀ ਖਾਣ ਵਾਲੇ ਆ। ਅਸੀਂ ਜਿੰਨੇ ਕੁ ਜੋਗੇ ਬੱਚੇ ਤੇਰੇ ਹੈਗੇ ਆ ਸਾਰੇ ਹਮਦਰਦ, ਅਸੀਂ ਜਿੰਨੇ ਜ਼ੋਰ ਕਰਾਂਗੇ।
ਸ਼ਾਬਾਸ਼।
ਸਾਡੇ ਅਫਸਰ ਵੀ ਨਹੀਂ ਮਾੜੇ, ਸਾਡੇ ਕੋਈ ਵੀ ਨਹੀਂ ਮਾੜਾ ਸੀ ਕਿਸੇ ਨੂੰ ਕਹਿੰਦੇ।
ਨਹੀਂ, ਮਾੜੇ ਕੋਈ ਨਹੀਂ, ਅਸੀਂ ਮਾੜੇ
ਅਸੀਂ ਇਹ ਕਹਿੰਦੇ ਆ ਕਿ ਇਹ ਅਸੀਂ ਨਹੀਂ, ਤੁਸੀਂ ਵੀ ਨਹੀਂ, ਸਾਰੇ ਹੀ। ਅਸੀਂ ਇਹ ਕਹਿੰਦੇ ਆ ਕਿ ਇੱਕ ਵਾਰੀ ਸ਼ਾਇਦ ਹੁਣ ਹੀ ਅੱਖਾਂ ਖੁੱਲ੍ਹ ਜਾਣ, ਆ ਕੇ ਸਾਡੀ ਹੈਲਪ ਕਰ ਦੇਣ, ਸਾਡੇ ਲਈ ਉਹ ਵੀ ਬਹੁਤ ਚੰਗੇ, ਰੱਬ ਰੂਪੀ ਸਾਡੇ ਲਈ ਹੋ ਜਾਣ।
ਹਾਂ। ਹਾਂਜੀ।
ਇਹ ਸਨ ਨੌਜਵਾਨ ਜਿਨ੍ਹਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਲਗਾਤਾਰ ਤੁਸੀਂ ਨੈਸ਼ਨਲ ਹਾਈਵੇ ਚਿੰਜਾ ਦੇ ਜੋ ਪਰਿਵਾਰ ਬਜ਼ੁਰਗ ਮਾਤਾ ਅਤੇ ਬਜ਼ੁਰਗ ਬੇਟਾ ਬੈਠੇ ਨੇ, ਉਹਨਾਂ ਦੀ ਸਹਾਇਤਾ ਲਈ ਕੁਝ ਨਾ ਕੁਝ ਇਹਨਾਂ ਪਰਿਵਾਰ ਲਈ ਜ਼ਰੂਰ ਕਰਨ, ਤਾਂ ਜੋ ਇਹ ਪਰਿਵਾਰ ਆਉਣ ਵਾਲੇ ਜੋ ਦਿਨ ਆਪਾਂ ਦੇਖ ਰਹੇ ਹਾਂ, ਬਹੁਤ ਜ਼ਿਆਦਾ ਪੰਜਾਬ ਵਿੱਚ ਠੰਡ ਦੀ ਗੱਲ ਕਰ ਲਾਂਗੇ, ਮਾਈਨਸ ਤਿੰਨ ਤੋਂ ਵੀ ਡਿਗਰੀ ਟੈਂਪਰੇਚਰ ਜਾ ਰਿਹਾ, ਲੇਕਿਨ ਛੱਤ ਸ਼ੇਰ ਦੀ ਛੱਤ ਦੀ ਗੱਲ ਕਰ ਲਓ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਕੈਮਰੇ ਦੀ ਕਾਨਿਆਂ ਦੀ ਛੱਤ ਆ, ਜ਼ਮੀਨ ਠੰਡੀ ਆ, ਛੱਤ ਤੋਂ ਠੰਡੀ ਹਵਾ ਆਉਂਦੀ ਆ ਤੇ ਬਜ਼ੁਰਗ ਨੇ ਜਿੰਨੇ ਜੋ ਕਿ ਨੌਜਵਾਨ ਨੇ ਸਹਾਇਤਾ ਲਈ ਅੱਗੇ ਆਏ ਨੇ। ਅਸੀਂ ਹੋਰ ਨੌਜਵਾਨ ਤੇ ਸੰਸਥਾਵਾਂ ਨੂੰ ਅਪੀਲ ਕਰਦੇ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਲਗਾਤਾਰ ਇਹਨਾਂ ਪਰਿਵਾਰਾਂ ਦੀ ਸਹਾਇਤਾ ਲੈ ਕੇ ਆਉਣ, ਤਾਂ ਜੋ ਇਹ ਆਉਣ ਵਾਲੇ ਸਮੇਂ ਵਿੱਚ ਆਪਣਾ ਜੀਵਨ ਸੋਹਣਾ ਬਤੀਤ ਕਰ ਸਕਣ। ਤਰਨਤਾਰਨ ਤੋਂ ਪਵਨ ਕੁਮਾਰ, punjabi lok channel.